ਲਓ ਜੀ, ਕੋਈ 10 ਯੂਨਿਟ ਲਾਉਂਦਾ ਸਵੇਰੇ, ਕੋਈ ਸ਼ਾਮ ਨੂੰ, ਕੋਈ ਸਵੇਰੇ ਸ਼ਾਮ ਦੋਨੇ ਟਾਈਮ ਲਾਉਂਦਾ। ਮੈਂ ਨਹੀਂ ਕਹਿੰਦਾ ਇਹ ਮਾੜੇ ਐ, ਕੋਈ ਹੱਲ ਨਹੀਂ ਤੇ ਆਉਂਦਾ, ਇਹ ਵੀ ਲੈ ਸਕਦੇ ਹੋ, ਸ਼ੂਗਰ ਦੀ ਦਵਾਈ ਵੀ ਲੈ ਸਕਦੇ ਹੋ ਜੇ ਹੱਲ ਨਹੀਂ ਹੋ ਰਿਹਾ, ਪਰ ਲਾਈਫ ਸਟਾਈਲ ਚੇਂਜ ਕਰਕੇ ਤੁਸੀਂ ਇਸ ਸ਼ੂਗਰ ਦੇ ਲੈਵਲ ਨੂੰ ਠੀਕ ਕਰ ਸਕਦੇ ਹੋ, ਘਟਾ ਸਕਦੇ ਹੋ। ਪਰ ਵੱਡੀ ਗੱਲ ਇਹ ਹੁੰਦੀ ਹੈ ਕਿ ਅਸੀਂ ਅੰਗਰੇਜ਼ੀ ਦਵਾਈ ਨਹੀਂ ਲੈਣੀ, ਅਸੀਂ ਆਹ ਨਹੀਂ ਲਾਉਣੇ, ਤਾਂ ਦੇਸੀ ਵੱਲ ਨੂੰ ਭੱਜਦੇ ਆ, ਪਰਹੇਜ਼ ਵੀ ਨਹੀਂ ਕਰਨੇ। ਬਹੁਤੇ ਲੋਕੀ ਇਸ ਤਰ੍ਹਾਂ ਦੇ ਵੀ ਹੈ, ਮਿੱਠਾ ਜਿੰਨਾ ਮਰਜ਼ੀ ਖਾਈ ਚੱਲੋ, ਸ਼ੂਗਰ ਫੇਰ ਵੀ ਠੀਕ ਕਰ ਦਿਆਂਗੇ। ਇਹੋ ਜਿਹੀਆਂ ਅਫਵਾਹਾਂ ਤੋਂ ਬਚੋ। ਗੱਲ ਜਿਹੜੀ ਹੈ ਲਾਈਫ ਸਟਾਈਲ ਚੇਂਜ ਕਰਨ ਦੀ, ਮੇਨ ਫਿਊਲ ਜਿਵੇਂ ਪੈਟਰੋਲ ਵਾਲੀ ਗੱਡੀ 'ਚ ਪੈਟਰੋਲ, ਡੀਜ਼ਲ ਵਾਲੀ ਗੱਡੀ 'ਚ ਡੀਜ਼ਲ, ਮੇਨ ਫਿਊਲ ਬਾਡੀ ਦਾ ਚੇਂਜ ਕਰਨਾ ਪੈਣਾ। ਆਪਾਂ ਕਿਸੇ ਦੀ ਅੱਜ ਤੱਕ ਦਵਾਈ ਨਹੀਂ ਬੰਦ ਕਰਾਈ, ਆਪਣੇ ਆਪ ਹੀ ਹੋ ਜਾਂਦੀ ਆ ਬੰਦ। ਹੁਣ ਇਸੇ ਤਰ੍ਹਾਂ ਦਾ ਇੱਕ ਕੇਸ, ਲੰਬੇ ਸਮੇਂ ਤੋਂ ਦਵਾਈ ਤੇ ਚੱਲਦੇ ਆ ਰਹੇ ਸੀ, ਡੋਜ਼ ਘਟਾਈ, ਫਿਰ ਬੰਦ ਕੀਤੀ, ਰਿਜ਼ਲਟ ਆ ਜਿਹੜਾ ਇਹ ਪਹਿਲਾਂ ਸਾਈਨਸਾਈਟਿਸ ਦਾ ਡਾਈਟ ਪਲਾਨ ਲਿਆ ਸੀ, ਉਹ ਬਹੁਤ ਵਧੀਆ ਰਿਜ਼ਲਟ ਆਇਆ। ਇਹਨਾਂ ਦੇ ਫਾਦਰ ਨੂੰ ਪ੍ਰੋਬਲਮ ਆਈ ਸੀ, ਇਹ ਦੇਖ ਸਕਦੇ ਹੋ ਤੁਸੀਂ, ਕਾਫੀ ਸਮੇਂ ਤੋਂ ਸ਼ੂਗਰ ਦੀ ਪ੍ਰੋਬਲਮ ਸੀ, ਆਪਣੇ ਤੋਂ ਡਾਈਟ ਪਲਾਨ ਲਿਆ, ਫਾਸਟਿੰਗ ਸ਼ੂਗਰ ਹੈ ਜਿਹੜੀ 111 ਲੈਵਲ ਤੇ ਆ ਗਈ ਆ ਤੇ 4 ਕਿਲੋ weight lose ਹੋ ਗਿਆ ਸਿਰਫ 15 ਦਿਨਾਂ ਦੇ ਵਿੱਚ। ਤਾਂ ਤੁਸੀਂ ਵੀ ਕਿਸੇ ਹੈਲਥ ਇਸ਼ੂ ਜਾਂ ਜਨਰਲ ਵੈਲਨੈਸ ਲਈ ਪੇਡ ਡਾਈਟ ਪਲਾਨ ਲੈਣਾ, WhatsApp ਕਰ ਸਕਦੇ ਹੋ।